ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਅਸਲ ਪੰਜਾਬ ਵਾਲੀ ਜਰਸੀ ਤੁਹਾਨੂੰ ਓਰੀਜਨਲ ਸਾਰਾ ਬਾਇਓਡਾਟਾ, ਕਿਹੜੇ ਸੀਮਨ ਦੀ ਐਪ ਆ ਤੇ ਪਿਛਲੇ ਸੂਏ ਕਿੰਨਾ ਦੁੱਧ ਤੇ ਉਹਦਾ ਬੱਚਾ ਵੀ ਘਰੇ ਖੜਾ, ਸਾਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ। ਰੇਟ ਵੀ ਵੀਡੀਓ ਦੇ ਵਿੱਚ ਹੋਊਗਾ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਬਾਈ ਜੀ ਆਪਣਾ।
ਸਤਿ ਸ੍ਰੀ ਅਕਾਲ ਬਈ। ਨਾਮ ਗੁਰਮੇਲ ਸਿੰਘ ਜੀ, ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਪੱਖੋਕੇ, ਤੇ ਮੋਬਾਈਲ ਨੰਬਰ ਆਪਣਾ ਜੀ?
6293 83321।
62393 83321।
83321। ਹਾਂਜੀ।
ਅੱਜ ਆਪਾਂ ਵੀਡੀਓ ਕਵਰ ਕਰਦੇ ਪਏ ਆ ਲਗਭਗ 24 ਤਰੀਕ ਨੂੰ, 24 ਤਰੀਕ ਨੂੰ ਸ਼ਾਮ ਦਾ ਟਾਈਮ ਆ।
ਹਾਂਜੀ।
ਇਹ ਬੱਚੀ ਆਪਣੀ ਘਰ ਦੀ ਪਾਲੀ ਵੀ ਕਿ ਲੈਂਦੀ ਸੀ?
ਹਾਂ, ਘਰ ਦੀ ਹੈ ਜੀ।
ਠੀਕ ਹੈ। ਹੁਣ ਸੂਆ ਕਿਹੜਾ ਸੂੰਦੀ ਹੈ ਇਹ?
ਇਹ ਦੂਜਾ ਸੂਆ ਸੂ ਰਹੀ ਹੈ ਜੀ।
ਦੂਜਾ ਸੂਆ ਸੂਗੀ ਤੇ ਦਿਨ ਕਹਿ ਲੈਂਦੀ ਆ ਸੂਣ ਚ ਜੇ?
1 ਤਰੀਕ ਨੂੰ ਦਿਨ ਪੂਰੇ ਜੀ।
1 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਟੀਕਾ ਕਿਹੜਾ ਲੱਗਿਆ ਵਾ ਇਹਦੇ ਜੀ?
ਜੱਗ ਦਾ ਲੱਗਿਆ ਹੋਇਆ ਜੀ।
ਜੈਗ ਦਾ, ਜਰਸੀ ਦਾ ਲੱਗਿਆ ਵਾ ਟੀਕਾ।
ਹਾਂ, ਜਰਸੀ ਦਾ, ਹਾਂਜੀ।
ਤੇ ਪਿਛਲੇ ਸੂਏ ਵੀ ਇਹਦੇ ਬੱਚੀ ਦਿੱਤੀ ਹੈ ਹਨਾ, ਉਹ ਵੀ ਆਪਾਂ ਦਿਖਾ ਦਿੰਦੇ ਐਂਡ ਤੇ।
ਉਹ ਬੱਸੀ ਆ ਜੀ ਉਹਦੀ।
ਤੇ ਦੁੱਧ ਕਿੰਨਾ ਚੋਇਆ ਪਹਿਲੇ ਸੂਏ ਆਪਾਂ ਇਹਦਾ?
ਪਹਿਲਾਂ 26 ਲੀਟਰ ਦੁੱਧ ਦਿੱਤਾ ਪਹਿਲੇ ਸੂਏ ਜੀ।
ਇੱਕ ਤਾਂ ਆਪਾਂ ਪਾਉਂਦੇ ਮੈਂ ਵਪਾਰੀਆਂ ਦੇ ਵੀਡੀਓ, ਉਹ ਕਹਿੰਦਾ ਅਸੀਂ ਗਾਹਾਂ ਤੋਂ ਲੈ ਕੇ ਆਏ 26 ਸੂਆ, ਪਰ ਤੁਸੀਂ ਹਕੀਕਤ ਜਮਾ ਵੀ ਕਿੰਨਾ ਚੋ ਕੇ ਦੇਖ ਲਿਆ ਦੁੱਧ ਆਪਾਂ ਇਹਦਾ?
26 ਲੀਟਰ ਪੈਕ ਤਾਂ ਦਿੱਤਾ ਜੀ ਪੂਰਾ ਵਧੀਆ ਪਿਛਲੇ ਪਾਸ।
ਕਹਿਣ ਦਾ ਭਾਵ ਵੀ ਕੰਡੇ ਧਰਨ ਵਾਲਾ 25 ਕਿਲੋ ਦੁੱਧ ਬੈਠ ਨੇ ਦਿੱਤਾ।
ਹਾਂਜੀ। ਹਾਂ, ਅੱਜ ਤੋਂ ਬਾਅਦ ਮਹੀਨਾ ਬਾਅਦ ਸੂਈ ਸੀ, ਇਹੀ ਮੌਸਮ ਸੀਗਾ। ਅੱਜ ਮੌਸਮ ਬਹੁਤ ਵਧੀਆ ਪੂਰਾ।
ਠੀਕ ਹੈ। ਤੇ ਦੁੱਧ ਸਾਡੀ ਨੂੰ ਟਾਈਮ ਕਿੰਨਾ ਹੋਇਆ ਹੁਣ ਇਹਨੂੰ?
ਇਹਨੂੰ 2 ਮਹੀਨਿਆਂ ਦੇ ਲਵੇ ਹੋ ਗਏ।
2 ਮਹੀਨੇ।
ਹਾਂਜੀ
ਤੇ ਫਿਰ ਡਰਾਈ ਵੀ ਮਸਾ ਕਰਿਓ ਖਰਾਕ ਢਾਕੜਾ।
ਹਾਂਜੀ, ਹਾਂ, ਘਟਾ ਕੇ ਜੀ, ਟੂਕਾ ਟਾਪਾ ਚੜ੍ਹ ਕੇ।
ਠੀਕ ਹੈ, ਦੋ ਤਿੰਨ ਵਾਰੀ ਚੜਾ ਜਾਣਗੇ ਟੂਬਾ ਵੀ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦਾ ਫਿਰ ਮੁੱਲ ਆਪਾਂ ਕੀ ਰੱਖਿਆ ਐਤਕੀ? ਵੇਚਣ ਵਾਲਾ ਮੁੱਲ ਹੀ ਕਰਨਾ, ਫਾਲਤੂ ਉਹ ਨਹੀਂ ਵੀ 1.5 ਲੱਖ ਲੈਣਾ, ਸਵਾ ਲੈਣਾ।
ਮੁੱਲ ਤਾਂ ਕਰਾਉਣ ਨੂੰ ਤਾਂ 1.25 ਲੱਖ ਕਰ ਲਈ, ਲੱਖ ਰੁਪਈਆ ਲੈਣਾ ਜੀ ਆਪਾਂ।
ਠੀਕ ਹੈ। ਮਾਨਤਾਨ ਲੱਖ ਦੇ ਵਿੱਚੋਂ ਮਾਨਤਾਨ ਬੰਦੇ ਦਾ ਘਰ ਹੈ, ਇਹਦਾ ਕਰ ਦਾਂਗੇ।
ਮਾੜਾ ਮੋਟਾ ਹੀ ਹੋਊ ਬਸ, ਗੁੰਜਾਇਸ਼ ਕੋਈ ਬਾਹਲੀ ਨਹੀਂ। ਹਾਂਜੀ, ਮਾੜਾ ਮੋਟਾ ਹੀ ਉਹ ਵੀ ਬਸ, ਕੋਈ ਬਾਹਲੀ
ਤੇ ਕੋਈ ਬਰੀਡ ਵਾਲੇ ਪਾਸਿਓਂ ਤਾਂ ਕੋਈ ਹੱਥ ਧਰਾ ਕਿਸੇ ਪਾਸਿਓਂ ਹੈ ਹੀ ਨਹੀਂ ਹਨਾ।
ਨਾ, ਕੋਈ ਨੁਕਸ ਨਹੀਂ ਗਾਂ ਚ, ਘਰ ਦੀ ਬਹਿੜਾ।
ਤੇ ਐਤਕੀ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਵੀ ਤੁਹਾਡਾ ਮਨ ਕੀ ਕਹਿੰਦਾ, ਪਹਿਲੇ ਸੂਏ 25 ਕਿਲੋ ਤਾਂ ਮੰਨ ਲਈ ਆਪਾਂ ਦੇਤਾ ਇਹਨੇ, ਵੀ ਐਤਕੀ ਤੁਹਾਡਾ ਮਨ ਕੀ ਕਹਿੰਦਾ ਵੀ ਤਿਆਰੀ ਤੂਰੀ ਬਹੁਤ ਆ, ਬਾਡੀ weight ਵਜਨ ਵੀ ਭਰ ਗਿਆ ਹਨਾ,
ਹਾਂਜੀ। ਵਾਰ ਨੂੰ ਤਿਆਰੀ ਪਿਛਲੇ ਸਾਲ ਨੂੰ ਤਿਆਰੀ ਬਹੁਤ ਆਈ, ਹਜੇ ਗਾਂ ਨੇ ਬਣਨਾਗਾ ਤੇ ਹਜੇ 7-8 ਪਏ ਆ, ਗਾਂ ਤੋਂ ਬੈਠਿਆ ਨਹੀਂ ਜਾਣਾ, ਮਸਾਂ ਬਹਿੰਦੀ ਆ, ਲੜ ਕੇ ਬਹਿੰਦੀ ਆ ਰੇਤੇ 'ਚ।
ਤੇ ਰੇਤੇ ਟਰਾਲੀ ਸਿੱਟੀ ਨਹੀਂ ਪੁੱਜਦੇ ਸੂਣਾ ਇਹਨੇ, ਵੀ ਕਿੰਨਾ ਦੁੱਧ ਪਾ ਦੂ ਹਾਈਐਸਟ ਮੰਨ ਕੇ?
ਹਾਂਜੀ ਹਾਂਜੀ। ਦੁੱਧ 30 ਕਿਲੋ ਤੋਂ ਉੱਪਰ ਉੱਪਰ ਪਾਊ ਜੀ।
ਠੀਕ ਹੈ। ਤੇ ਜਦੋਂ ਆਪਾਂ ਡਰਾਈ ਕਰੀਏ ਥਣ ਤੁਹਾਨੂੰ ਜਮਾ ਓਕੇ ਆ, ਕੋਈ ਵੀਰ ਆਨਲਾਈਨ ਲੈ ਲੇ, ਕੋਈ ਲਾਂਭਾ ਤਾਂ ਨਹੀਂ ਹੋਊ ਕਿਸੇ ਗੱਲ ਦਾ।
ਹਾਂਜੀ, ਓਕੇ ਜੀ। ਕੋਈ ਕੋਈ ਲਾਂਭਾ ਨਹੀਂ।
ਤੋਰੀ ਵੀਰ ਮਾੜਾ ਜਿਹਾ ਨੂੰ ਬਾਹਰ ਨੂੰ। ਸੋ ਬਾਕੀ ਮੂੰਹ ਮੱਥਾ ਦੇਖੋ ਇਹਦਾ, ਕਿਆ ਬਾਤਾਂ ਜਮਾ ਪਿਓਰ ਅਸਲ ਜਰਸੀ ਪੰਜਾਬ ਵਾਲੀ, ਕੰਨ ਨਿੱਕਾ ਨਿੱਕਾ ਤੇ ਰਾਜੀ ਪਲੀ ਵੀ ਬਹੁਤ ਆ। ਤੇ ਲੇਵਾ ਦੇਖੋ ਥੱਲੇ ਲੈ ਕੇ ਤੁਰਿਆ ਨਹੀਂ ਜਾਂਦਾ। ਅੱਜ ਤਰੀਕ ਹੋਈ ਆ 24, 1 ਤਰੀਕ ਨੂੰ ਦਿਨ ਪੂਰੇ, ਹਫਤਾ ਹਜੇ ਸੂਣ ਚ ਬਾਕੀ ਪਿਆ। ਹਫਤੇ ਨੂੰ ਤਾਂ ਸਿੱਬਿਓ ਸੱਪ ਬਣ ਜੂ ਖਾ ਕੇ ਮਾਲ ਪਰਾਇਆ ਉਹ ਗੱਲ। ਤੇ ਦਿਨ 7 ਪਏ ਆ। ਅੱਜ ਇਹਦਾ ਹਵਾਨਾ 80 ਤੋਂ 82% ਬਣਿਆ ਵਾ ਤੇ ਕਹਿਣ ਦਾ ਭਾਵ 20% ਹਵਾਨਾ ਇਹਨੇ ਹਜੇ ਹੋਰ ਬਣਾਉਣਾਗਾ। ਤੇ ਹਿਸਾਬ ਲਾ ਲਓ, ਜਦੋਂ 20% ਹਵਾਨਾ ਹੋਰ ਬਣ ਗਿਆ ਤਾਂ ਇਹਨੇ ਕੀ ਦਾ ਕੀ ਬਣ ਜਾ। ਜਿਵੇਂ ਕਹਿੰਦੇ ਕੋਠੀ ਤੇ ਪਲਾਸਟਰ ਕਰਿਆ ਕੱਲਾ, ਕੋਠੀ ਜਚਣ ਲੱਗ ਗਈ ਤੇ ਕੱਲਾ ਰੰਗ ਹੋਣਾ ਬਾਕੀ ਆ, ਉਹ ਘਾਟ ਕੱਲੀ ਰੰਗ ਵਾਲੀ ਰਹੀ। ਕਹਿਣ ਦਾ ਭਾਵ 20% ਜਿੱਦੇ ਹੋਰ ਬਣ ਗਈ, ਲੇਵਾ ਗਵਾਹੀ ਭਰਦਾ ਵੀ 30 ਕਿਲੋ ਦੇ ਨੇੜੇ ਤੇੜੇ ਤੋਂ ਤੇ ਬਾਪੂ ਆਰਾਮ ਨਾਲ ਦਊ ਜਮਾ, ਹਨਾ?
ਹਾਂਜੀ ਹਾਂਜੀ, ਤਸੱਲੀ ਆ ਜਮਾ ਜੀ।
ਤੇ ਲੱਖ ਦੇ ਵਿੱਚੋਂ ਮਾਨਤਾਨ ਹੋ ਜਾਊਗਾ?
ਹਾਂ, ਮਾੜਾ ਮੋਟੇ ਮਾਨਤਾਨ ਹੋਊ, ਬਾਹਲਾ ਨਹੀਂ।
ਠੀਕ ਹੈ, ਮਾੜਾ ਮੋਟਾ ਮਾਨਤਾਨ ਲੱਖ ਦੇ ਵਿੱਚੋਂ ਹੋ ਜਾਊਗਾ। ਤੇ ਫਾੜੀ ਵਾਲਾ ਹਵਾਨਾ ਤੇ ਮੂਹਰਲੇ ਥਣਾਂ ਦੇ ਵਿੱਚ ਸਵਾ ਸਵਾ ਫੁੱਟ ਦੀ ਬਿੱਥੀ ਪਈ ਹੈਗੀ। ਤੇ ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈਏ, ਚਾਹੇ ਹੱਥੀ ਇਹਦੀ ਹੋਰ ਕਢਾ ਦੀ ਬਾਪੂ ਗੇੜਾ ਮਾੜਾ ਇਹਦਾ। ਤੇ ਕੋਈ ਵੀ ਰਹੇ ਨਾ ਮੰਨ ਕੇ ਚੱਲੇ ਵੀ ਛੋਟੀ ਹੈ ਬੈੜ, ਜਰਸੀ ਬਰੀਡ ਦੇ ਹਿਸਾਬ ਨਾਲ ਫੁੱਲ ਸਾਈਜ਼ ਆ। ਇਦਾਂ ਦੇ ਬੈੜ ਆਪਾਂ ਪੀਡੀਐਫ ਮੇਲੇ ਦੇ ਦੇਣੇ ਹੈਗੇ, ਘਰ ਦੀ ਬਰੀਡ ਤਿਆਰ ਕਰੀ ਵੀ ਹੈ ਜਮਾ। ਤੇ ਜੈਗ ਦਾ ਲੱਗਿਆ ਵਾ ਸੀਮੈਂਟ ਦੇ। ਸੋ ਲੇਵਾ ਦੇਖੋ ਜਮਾ, ਕਿਆ ਬਾਤ ਆ, ਲੱਤ ਮੁੜਦੀ ਨਹੀਂ ਬੈਠਦੀ ਹੈ ਜੀ। ਇੱਕ ਹਫਤਾ ਸੂਣ ਦੇ ਵਿੱਚ ਇਹਦਾ ਬਾਕੀ ਪਿਆ। 1 ਲੱਖ ਰੁਪਏ ਕੀਮਤ ਆ, ਗੁੰਜਾਇਸ਼ ਵਿੱਚੋਂ ਹੋ ਜੂਗੀ। 25 ਕਿਲੋ ਦੁੱਧ ਪਲੂਣ ਦਾ ਦਿੱਤਾ ਵਾ ਐਤਕੀ। ਆਪਾਂ ਅੰਦਾਜ਼ਾ ਲਾ ਸਕਦੇ ਆ ਕਿ ਚੰਗੀ ਕੇਅਰ ਵਾਲਾ ਵੀਰ ਹੋਏ ਤਾਂ 30 ਕਿਲੋ ਤੱਕ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ। ਲੈ ਚਲੋ ਅੱਗੇ, ਆਪਾਂ ਇਹਦਾ ਬੱਚਾ ਵੀ ਦਿਖਾ ਦੇਣਾ ਕਿੱਦਾਂ ਦੇ ਬੱਚੇ ਪਾਉਂਦੀ ਪਈ ਆ। ਤੇ ਬਾਪੂ, ਜਿਹੜੀ ਫਿਰ ਬੱਚੀ ਦੇਖੀ ਨੇ, ਇਹ ਕਿਹੜੇ ਸੀਮਨ ਦੀ ਹੈਗੀ?
ਇਹ 50 ਜ਼ੀਰੋ ਬਾੜਦੀ ਹੈ ਜੀ।
ਠੀਕ ਹੈ, ਇਸੇ ਬੈਠ ਦੀ ਹਨਾ?
ਇਸੇ ਬੈਠਦੀ ਹੈ, ਪਹਿਲੇ ਸੂਏ ਦੀ।
ਇਹ ਤਾਂ ਨਹੀਂ ਵੇਚਣੀ ਆਪਾਂ?
ਹਾਂ, ਇਹ ਨਹੀਂ ਵੇਚਣੀ।
ਅੱਛਾ, ਮਗਰੇ ਤਿਆਰ ਕਰ ਲੈਣੀ ਹੈ।
ਹਾਂਜੀ।
ਉਮਰ ਕਿੰਨੀ ਕੁ ਸਾਲ ਦੇ ਲਾਵੇ ਲਾਉਣੇ ਹੋ ਫਿਰ ਇਹਦੀ?
ਇਹ 13 ਮਹੀਨੇ ਉਮਰ ਹੈ ਜੀ।
13 ਮਹੀਨੇ ਉਮਰ ਆ ਤੇ ਝੋਲੀ ਝਾਲੀ ਚੰਗੀ ਖੋਲਦੀ ਆਉਂਦੀ ਆ, ਹਨਾ?
ਹਾਂਜੀ।
ਤੇ 50 ਜ਼ੀਰੋ ਵੱਢਦੀ ਆ, ਹਨਾ ਇਹ?
ਹਾਂਜੀ, 50 ਜ਼ੀਰੋ ਬਾੜਦੀ ਆ, ਹੁਣ ਜੱਗੇ ਦਾ ਲੱਗਿਆ ਹੋਇਆ।
ਠੀਕ ਹੈ। ਜੈਗ ਦਾ ਅੱਗੇ ਲੱਗਿਆ ਵਾ ਸੀਮਨ। ਤੇ ਬਹੁਤ ਸੋਹਣੀ ਵੈੜ ਤੁਹਾਨੂੰ ਦਿਖਾਤੀ। ਬਹੁਤ ਵੀ ਡਿਮਾਂਡ ਕਰਦਾ ਕਿ ਜਰਸੀ ਲੈਣੀ ਆ ਚੰਗੀ ਤੇ ਲੈਣੀ ਆਪਾਂ ਘਰੇਲੂ ਜਿਹੜੇ ਵੀਰ ਦੀ। ਤੇ ਮੇਨ ਗੱਲ ਇੱਥੇ ਜੰਮੀ ਪਲੀ ਵੀ ਆ, ਜੇਠ ਹਾੜ ਦੇ ਦਿਨ ਇਹਦੇ ਕੱਟੇ ਵੇ, ਹਿਮਾਚਲ ਚੋਂ ਨੀ ਵੈੜ ਆਈ ਵੀ। ਜਿਹੜੇ ਵੀਰ ਨੇ ਤੇ ਕਰਮ ਵਾਲੇ ਤੇ ਪੇਮੈਂਟ ਲਾੜੀ, ਰੱਬ ਚੰਗੀ ਉਮਰ ਲਾਵੇ, ਨਜ਼ਾਰਾ ਲਿਆ ਦੂ, ਘਰੇ ਬਰੀਡ ਤਿਆਰ ਕਰ ਦੂ। ਨਾਲ ਤੁਹਾਨੂੰ ਬਾਈ ਮੰਨ ਕੇ ਚਲੋ ਲੱਖ ਰੁਪਈਆ ਜਿਹਦਾ ਵੱਟਦੇ ਪਿਆ ਤੇ ਨਾਲੇ ਪੀਲਾ ਸਾਲ ਦੁੱਧ ਤੇ ਨਾਲੇ ਇਹਦਾ ਬੱਚਾ ਰਹਿ ਗਿਆ ਆਪਣੇ ਕੋਲ, ਹਨਾ?
ਹਾਂਜੀ।
ਤੇ ਮਗਰ ਤਿਆਰ। ਨੰਬਰ ਬੋਲ ਦਿਓ ਜੀ ਆਪਣਾ ਦੁਬਾਰੇ।
6293 ਜੀ, 83 ਤੇ 1।
ਠੀਕ ਹੈ, ਸੋ ਪਿੰਡ ਪੱਖੋਂ, ਜ਼ਿਲ੍ਹਾ ਬਰਨਾਲਾ। ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।